ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਰੋਸ ਨਾ ਕਾਹੂ ਸੰਗ ਕਰੋ, ਆਪਨ ਆਪ ਵਿਚਾਰ, ਹੋਏ ਨਿਮਾਣਾ ਜਗ ਰਹੋ, ਨਾਨਕ ਨਦਰੀ ਪਾਰ। ਸਤਿਗੁਰੂ ਜੀ ਆਖਦੇ ਹਨ, ਕਿਸੇ ਨਾਲ ਵੀ ਕ੍ਰੋਧ ਨਾ ਕਰੋ। ਜੇ ਕੋਈ ਤੇਰੇ ਤੇ ਕ੍ਰੋਧ ਕਰੇ ਤਾਂ ਉਸ ਨੂੰ ਖਿਮਾ ਕਰ ਦਿਓ। ਜੇ ਕਿਸੇ ਸਮੇਂ ਤੈਨੂੰ ਕ੍ਰੋਧ ਉਤਪੰਨ ਹੋਵੇ ਤਾਂ ਚੰਗੀ ਸੋਚ ਵਿਚਾਰ ਨਾਲ ਹਿਰਦੇ ਨੂੰ ਠੰਡਾ ਕਰ ਲਓ। ਜੇਕਰ ਫਿਰ ਵੀ ਮਨ ਸ਼ਾਂਤ ਨਾ ਹੋਵੇ, ਕ੍ਰੋਧ ਠੰਡਾ ਨਾ ਹੋਵੇ ਤਾਂ ਠੰਡਾ ਪਾਣੀ ਪੀ ਲਵੋ ਅਤੇ ਮੁਖ ਨੂੰ ਧੋ ਕੇ ਇੱਕ ਸੌ ਅੱਠ ਵਾਰ ਰਾਮ ਨਾਮ ਦਾ ਸਿਮਰਨ ਕਰੋ। ਜੇਕਰ ਇਸ ਰੀਤੀ ਤੇ ਵੀ ਕ੍ਰੋਧ ਨਾ ਹਟੇ ਤਾਂ ਉਸ ਅਸਥਾਨ ਨੂੰ ਹੀ ਛੱਡ ਕੇ ਦੂਸਰੇ ਅਸਥਾਨ ਤੇ ਚਲੇ ਜਾਵੋ। ਭਾਵ ਜਿਸ ਰੀਤੀ ਨਾਲ ਵੀ ਕ੍ਰੋਧ ਹਟੇ ਉਸ ਰੀਤੀ ਨਾਲ ਕ੍ਰੋਧ ਨੂੰ ਦੂਰ ਕਰੋ, ਕਿਉਂਕਿ ਕ੍ਰੋਧ ਹਿਰਦੇ ਨੂੰ ਅਪਵਿੱਤਰ ਕਰਦਾ ਹੈ। ਇਸੇ ਕਰਕੇ ਹੀ ਗੁਰੂ ਜੀ ਨੇ ਕ੍ਰੋਧ ਨੂੰ ਚੰਡਾਲ ਦੀ ਪਦਵੀ ਦਿੱਤੀ ਹੈ। ਲੱਭ ਕੁੱਤਾ ਕੂੜ ਚੂਹੜਾ, ਠੱਗ ਖਾਧਾ ਮੁਰਦਾਰ, ਪਰ ਨਿੰਦਾ ਪਰ ਮਲ, ਮੁਖ ਸੁਧੀ ਅਗਨ ਕ੍ਰੋਧ ਚੰਡਾਲ। ਸਾਡੀ ਅੱਜ ਦੀ ਸਾਖੀ ਇੱਕ ਬ੍ਰਾਹਮਣ ਜਿਸ ਨੇ ਕ੍ਰੋਧ ਨੂੰ ਸ਼ਾਂਤ ਕਰ ਲਿਆ ਸੀ। ਕੁਝ ਵੀ ਹੋ ਜਾਏ ਉਸ ਨੂੰ ਕ੍ਰੋਧ ਨਹੀਂ ਸੀ ਚੜ੍ਹਦਾ, ਉਹ ਕਿਸੇ ਵੀ ਹਾਲ ਵਿੱਚ ਸ਼ਾਂਤ ਹੀ ਰਹਿੰਦਾ ਸੀ। ਪਰ ਲੋਕ ਕਿਸੇ ਨੂੰ ਸ਼ਾਂਤ ਅਤੇ ਖੁਸ਼ ਨਹੀਂ ਦੇਖ ਸਕਦੇ। ਇਸ ਲਈ ਪੰਡਤ ਨੂੰ ਕ੍ਰੋਧਿਤ ਕਰਨ ਵਾਸਤੇ ਦੋ ਲੋਕਾਂ ਨੇ ਆਪਸ ਵਿੱਚ ਸ਼ਰਤ ਲਗਾਈ, ਪਰ ਉਹਨਾਂ ਨੂੰ ਸਫਲਤਾ ਮਿਲੀ ਜਾਂ ਨਹੀਂ, ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਿਦਵਾਨ ਗ੍ਰਹਿਸਤੀ ਬ੍ਰਾਹਮਣ ਸੀ, ਦੇਵੀ ਗੁਣਾਂ ਕਰਕੇ ਸੰਪੂਰਨ ਸੀ। ਉਸ ਬ੍ਰਾਹਮਣ ਦੇ ਹਿਰਦੇ ਵਿੱਚ ਕਦੀ ਵੀ ਕ੍ਰੋਧ ਉਤਪੰਨ ਨਹੀਂ ਸੀ ਹੁੰਦਾ। ਚਾਹੇ ਕਿਤਨਾ ਹੀ ਕੋਈ ਪੁਰਸ਼ ਉਸ ਨੂੰ ਦੁੱਖ ਦੇਵੇ ਤਾਂ ਵੀ ਉਹ ਮਨ ਕਰਕੇ ਸ਼ਾਂਤ ਚਿੱਤ ਰਹਿੰਦਾ ਸੀ। ਉਸ ਬ੍ਰਾਹਮਣ ਦਾ ਜਸ ਦੂਰ ਦੂਰ ਤੱਕ ਫੈਲ ਗਿਆ। ਇੱਕ ਦਿਨ ਇੱਕ ਬਨੀਏ ਅਤੇ ਇੱਕ ਛਬੀਲੀਏ ਦਾ ਆਪਸ ਵਿੱਚ ਝਗੜਾ ਹੋ ਗਿਆ। ਬਨੀਏ ਨੇ ਕਿਹਾ, ਇਸ ਪੰਡਤ ਨੂੰ ਕ੍ਰੋਧ ਕਦੀ ਨਹੀਂ ਆਇਆ। ਤਾਂ ਛਬੀਲੀਏ ਬ੍ਰਾਹਮਣ ਨੇ ਕਿਹਾ, ਐਸਾ ਕੋਈ ਦੇਹਧਾਰੀ ਸੰਸਾਰ ਵਿੱਚ ਨਹੀਂ ਜਿਸ ਨੂੰ ਕ੍ਰੋਧ ਉਤਪੰਨ ਨਾ ਹੋਵੇ, ਚਾਹੇ ਉਹ ਕਿੰਨਾ ਵੀ ਸ਼ਾਂਤ ਕਿਉਂ ਨਾ ਹੋਵੇ, ਪਰ ਉਸ ਪੰਡਤ ਨੂੰ ਵੀ ਥੋੜਾ ਬਹੁਤ ਕ੍ਰੋਧ ਤਾਂ ਆਂਦਾ ਹੀ ਹੋਏਗਾ। ਅਤੇ ਜੇਕਰ ਉਸ ਨੂੰ ਸੱਚਮੁੱਚ ਹੀ ਕ੍ਰੋਧ ਨਹੀਂ ਆਂਦਾ ਤਾਂ ਵੀ ਮੈਂ ਇਸ ਪੰਡਤ ਦੇ ਹਿਰਦੇ ਵਿੱਚ ਜ਼ਰੂਰ ਹੀ ਕ੍ਰੋਧ ਉਤਪੰਨ ਕਰ ਸਕਦਾ ਹਾਂ। ਤਾਂ ਬਾਣੀਏ ਨੇ ਕਿਹਾ, ਜੇਕਰ ਇੱਕ ਮਹੀਨੇ ਦੇ ਅੰਦਰ ਅੰਦਰ ਤੂੰ ਪੰਡਤ ਦੇ ਹਿਰਦੇ ਵਿੱਚ ਕ੍ਰੋਧ ਪੈਦਾ ਕਰ ਦਵੇ ਤਾਂ ਮੈਂ ਤੈਨੂੰ ਪੰਜਾਹ ਹਜ਼ਾਰ ਰੁਪਏ ਦੇਵਾਂਗਾ, ਪਰ ਜੇਕਰ ਪੰਡਤ ਦੇ ਹਿਰਦੇ ਵਿੱਚ ਕ੍ਰੋਧ ਉਤਪੰਨ ਨਾ ਹੋਇਆ ਤਾਂ ਮੈਂ ਤੇਰੇ ਪਾਸੋਂ ਪੰਜਾਹ ਹਜ਼ਾਰ ਰੁਪਏ ਲੈ ਲਵਾਂਗਾ। ਐਸੀ ਸ਼ਰਤ ਰੱਖੀ ਗਈ ਤਾਂ ਉਹ ਛਬੀਲੀਆ ਉਸ ਵਿਦਵਾਨ ਗ੍ਰਹਿਸਤੀ ਪੰਡਤ ਦੇ ਘਰ ਵਿੱਚ ਰਸੋਈਆ ਬਣ ਕੇ ਰਹਿਣ ਲੱਗਾ।
ਕਦੀ ਉਹ ਛਬੀਲੀਆ ਬ੍ਰਾਹਮਣ ਦਾਲ ਭਾਜੀ ਨੂੰ ਕੱਚਾ ਰੱਖੇ, ਕਦੀ ਲੂਣ ਨਾ ਪਾਵੇ, ਕਦੀ ਲੂਣ ਮਿਰਚ ਬਹੁਤ ਪਾ ਦੇਵੇ, ਪਰ ਜੈਸਾ ਭੋਜਨ ਬਣਾਵੇ ਪੰਡਿਤ ਚੁੱਪ ਕਰਕੇ ਛਕ ਕੇ ਚਲਾ ਜਾਵੇ। ਪਰ ਉਸਨੇ ਰਸੋਈਏ ਨੂੰ ਕਦੀ ਵੀ ਕੁਝ ਬੁਰਾ ਭਲਾ ਨਹੀਂ ਕਿਹਾ। ਇਸ ਤਰ੍ਹਾਂ ਉਸ ਛਬੀਲੀਏ ਨੇ ਪੰਡਿਤ ਦੇ ਹਿਰਦੇ ਵਿੱਚ ਕ੍ਰੋਧ ਪੈਦਾ ਕਰਨ ਲਈ ਕਈ ਯਤਨ ਕੀਤੇ, ਪਰ ਪੰਡਿਤ ਨੂੰ ਕ੍ਰੋਧ ਨਾ ਚੜਾ ਸਕਿਆ। ਪੰਡਿਤ ਦਾ ਚਿੱਤ ਹਰ ਹਾਲ ਵਿੱਚ ਸ਼ਾਂਤ ਹੀ ਰਿਹਾ। ਜਦੋਂ ਉਨੱਤੀ ਦਿਨ ਬੀਤ ਗਏ ਤਾਂ ਰਸੋਈਏ ਦੇ ਮਨ ਵਿੱਚ ਚਿੰਤਾ ਹੋਣ ਲੱਗੀ ਕਿ ਹੁਣ ਤਾਂ ਮੈਂ ਹਾਰ ਹੀ ਜਾਵਾਂਗਾ, ਮੈਨੂੰ ਪੰਜਾਹ ਹਜ਼ਾਰ ਰੁਪਇਆ ਦੇਣਾ ਪਵੇਗਾ, ਮੈਨੂੰ ਹੀ ਕੋਈ ਐਸੀ ਹਰਕਤ ਕਰਨੀ ਪਵੇਗੀ ਜਿਸ ਨਾਲ ਪੰਡਿਤ ਨੂੰ ਕ੍ਰੋਧ ਆ ਜਾਵੇ। ਅਤੇ ਜਦੋਂ ਸ਼ਾਮ ਹੋਈ, ਪੰਡਿਤ ਅਤੇ ਪੰਡਤਾਣੀ ਸ਼ਾਮ ਨੂੰ ਭੋਜਨ ਛਕਣ ਲੱਗੇ ਤਾਂ ਉਸ ਰਸੋਈਏ ਛਬੀਲੀਏ ਨੇ ਪੰਡਤਾਣੀ ਨੂੰ ਛੇੜ ਦਿੱਤਾ। ਪੰਡਤਾਣੀ ਉਸ ਰਸੋਈਏ ਨੂੰ ਤਾੜਨ ਲੱਗੀ ਕਿ ਹੇ ਪਾਪੀ, ਤੂੰ ਐਸਾ ਅਜੋਗ ਕਰਮ ਕਿਉਂ ਕੀਤਾ? ਤਾਂ ਪੰਡਤ ਜੀ ਨੇ ਸ਼ਾਂਤੀਪੂਰਵਕ ਹੋ ਕੇ ਕਿਹਾ, ਪ੍ਰਿਯੇ, ਕ੍ਰੋਧ ਨਹੀਂ ਕਰਨਾ। ਜੋ ਨੌਕਰ ਹੁੰਦਾ ਹੈ ਉਹ ਪੁੱਤਰ ਦੇ ਸਮਾਨ ਹੀ ਹੁੰਦਾ ਹੈ। ਪੁੱਤਰ ਤਾਂ ਮਾਂ ਨਾਲ ਹਰਕਤ ਕਰ ਹੀ ਦਿੰਦਾ ਹੈ। ਜੇਕਰ ਇਸਨੇ ਤੈਨੂੰ ਛੇੜ ਹੀ ਦਿੱਤਾ ਹੈ ਤਾਂ ਕੋਈ ਵੱਡੀ ਗੱਲ ਨਹੀਂ। ਇਹ ਸੁਣ ਉਸ ਰਸੋਈਏ ਛਬੀਲੀਏ ਨੂੰ ਬੜਾ ਦੁੱਖ ਹੋਇਆ ਅਤੇ ਉਹ ਪੰਡਤ ਦੇ ਚਰਨਾਂ ਤੇ ਢਹਿ ਪਿਆ ਅਤੇ ਬੇਨਤੀ ਕੀਤੀ, ਹੇ ਪੰਡਤ ਜੀ, ਮੇਰੀ ਬਾਣੀਏ ਨਾਲ ਆਪ ਜੀ ਨੂੰ ਕ੍ਰੋਧ ਪੈਦਾ ਕਰਨ ਦੀ ਸ਼ਰਤ ਸੀ, ਇਸ ਕਰਕੇ ਹੀ ਮੈਂ ਇਹ ਅਜੋਗ ਕਰਮ ਕੀਤਾ ਹੈ। ਪਰ ਇਸ ਤਰ੍ਹਾਂ ਕਰਨ ਤੇ ਵੀ ਆਪ ਨੂੰ ਕ੍ਰੋਧ ਨਹੀਂ ਆਇਆ। ਹੁਣ ਤਾਂ ਮੈਨੂੰ ਬਾਣੀਏ ਨੂੰ ਪੰਜਾਹ ਹਜ਼ਾਰ ਰੁਪਇਆ ਦੇਣਾ ਹੀ ਪਵੇਗਾ ਅਤੇ ਪਰਲੋਕ ਵਿੱਚ ਵੀ ਇਸ ਅਪਰਾਧ ਦਾ ਫਲ ਮੈਨੂੰ ਨਰਕ ਭੋਗਣਾ ਪਵੇਗਾ। ਪੰਡਤ ਜੀ ਨੇ ਹੱਥ ਨਾਲ ਉਸ ਰਸੋਈਏ ਨੂੰ ਪਿਆਰ ਦਿੱਤਾ ਅਤੇ ਕਿਹਾ, ਤੈਨੂੰ ਅਸੀਂ ਬਖਸ਼ ਦਿੱਤਾ ਹੈ ਅਤੇ ਇਸ ਕਰਮ ਦਾ ਫਲ ਤੈਨੂੰ ਪਰਲੋਕ ਵਿੱਚ ਨਹੀਂ ਮਿਲੇਗਾ। ਅਤੇ ਪੰਡਤ ਨੇ ਉਸ ਬਾਣੀਏ ਨੂੰ ਵੀ ਬੁਲਾ ਕੇ ਬੜੇ ਪਿਆਰ ਨਾਲ ਸਮਝਾਇਆ ਅਤੇ ਕਿਹਾ ਕਿ ਇਸ ਗਰੀਬ ਰਸੋਈਏ ਕੋਲੋਂ ਤੂੰ ਕੋਈ ਪੰਜਾਹ ਹਜ਼ਾਰ ਰੁਪਇਆ ਨਹੀਂ ਲਵੇਂਗਾ। ਅਤੇ ਉਸ ਬਾਣੀਏ ਨੇ ਵੀ ਮਾਫੀ ਮੰਗੀ ਅਤੇ ਆਪਣੇ ਘਰ ਚਲਾ ਗਿਆ। ਇਸ ਸਾਖੀ ਤੋਂ ਆਪਣੇ ਲਈ ਵੀ ਸੇਧ ਲੈਣੀ ਹੈ। ਕ੍ਰੋਧ ਨੂੰ ਸ਼ਾਂਤ ਰੱਖਣਾ ਚਾਹੀਦਾ ਹੈ। ਜਿਸ ਵੇਲੇ ਵੀ ਹਿਰਦੇ ਵਿੱਚ ਕ੍ਰੋਧ ਪੈਦਾ ਹੋਵੇ, ਉਸੇ ਵੇਲੇ ਸਰੀਰ ਨੂੰ ਅਗਨੀ ਰੂਪ ਕਰ ਦਿੰਦਾ ਹੈ, ਸਾਰੇ ਸਰੀਰ ਨੂੰ ਸਾੜਦਾ ਹੈ। ਬੁੱਧੀ ਨੂੰ ਵੀ ਕ੍ਰੋਧ ਨਾਸ਼ ਕਰ ਦਿੰਦਾ ਹੈ ਅਤੇ ਦੁਨੀਆ ਵਿੱਚ ਵੀ ਕ੍ਰੋਧੀ ਪੁਰਸ਼ ਦੀ ਨਿੰਦਿਆ ਹੀ ਹੁੰਦੀ ਹੈ। ਇਸ ਲਈ ਮਹਾ ਨੀਚ ਕ੍ਰੋਧ ਦਾ ਤਿਆਗ ਕਰਨਾ ਹੀ ਜ਼ਰੂਰੀ ਹੈ। ਪਹਿਲੇ ਆਗ ਲਗੇ ਮਨ ਆਪਣੇ, ਪਾਛੇ ਅਵਰ ਜਲਾਈ। ਜੋ ਜੋ ਔਗਣ ਅੰਤਰ ਹੋਵੇ, ਸੋ ਸੋ ਪ੍ਰਗਟ ਦਿਖਾਈ। ਬਿਖ ਤੇ ਅਧਿਕ ਕ੍ਰੋਧ ਹਤਿਆਰਾ, ਐਸੇ ਬੁੱਧ ਸਮਝਾਈ। ਕ੍ਰੋਧ ਅਗਨ ਜਾਂ ਭੜਕੇ ਅੰਦਰ, ਗਿਆਨ ਧਿਆਨ ਬਿਸਰਾਈ। ਕ੍ਰੋਧੀ ਨਾਰ ਨ ਚਾਹੇ ਪਰਤਾ, ਬੋਲ ਕੁਬੋਲ ਸੁਨਾਈ। ਕ੍ਰੋਧੀ ਕਹੂੰ ਨ ਆਦਰ ਪਾਵੇ, ਜਿਤ ਕਿਤ ਚੋਟਾ ਖਾਈ। ਕ੍ਰੋਧੀ ਕਾ ਹਿਰਦਾ ਤਪੇ ਨਿਸਬਾਸਰ, ਜਿਉ ਚੁੱਲ੍ਹੈ ਭੜਕਾਈ। ਆਪ ਦੁਖੇ ਔਰਾਂ ਦੁਖ ਦੇਵੇ, ਜਹ ਘਟ ਕ੍ਰੋਧ ਸਮਾਈ। ਤਾਂ ਤੇ ਕ੍ਰੋਧ ਤਿਆਗੋ ਨਿਸਦਿਨ, ਸ਼ਾਂਤੀ ਸਰੋਵਰ ਨਹਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।